ਸੁ ਕਹੋ ਟਲ ਗੁਰ ਸੇਵੀ ਆਹੇ ਨਿਸ ਸਹਜ ਸੁਭਾਈ ਦਰਸ਼ਨ ਪਰ ਸੇ ਆ ਗੁਰ ਕਹ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਝਟੀ ਆ ਤੁਦ ਝਠੇ ਸਚੇ ਪਤਸਾ ਮਲ ਜਨਮ ਜਨਮ ਦੀ ਕਟਈਐ ਸਜਣ ਸਚਾ ਪਾਤਿਸਾਹ ਸਿਰ ਸਾਹ ਦਸਾਹ ਜਿਸ ਪਾਸ ਬੈਠਿਆ ਸੋਹੀਐ ਸਬਨਾ ਦਾ ਵੇਸਾਹ ਸਜਣ ਸਚਾ ਪਾਤਿਸਾਹ ਸਿਰ ਸਾਹ ਦਸਾਹ ਦੇਸ ਪਾਸ ਬਹਿਟਿਆਂ ਸੋਹੀਐ ਸਭਨਾ ਦਾ ਵੇਸ ਹੋ ਸਤ ਨਾਮੁ ਸ੍ਰੀ ਵਾਹਿ ਗੁਰੂ ਸਾਹਿਬ ਜੀ ਨਾ ਸਰੀ ਮਹੱਲਾ ਪੰਜਵਾ ਪਾਨੀ ਪੱਖਾ ਪਿਸੋ ਸੰਤ ਆਗਾ ਗੁਣ ਗੋਬਿੰਦ ਜਸ ਗਾਈ ਸਾਸ ਸਾਸੇ ਮਨ ਨਾਮ ਸਮਾਰਾਇ ਇਹੋ ਬਿਸਰਾਮ ਨਿਦ ਪਾਈ ਪਾਨੀ ਪੱਖਾ ਪਿਸੋ ਸੰਤ ਅਗਾ ਗੁਣ ਗੋਵਿੰਦ ਜਸ ਗਾਈ ਸਾਸ ਸਾਸ ਮਾਨ ਨਾਮ ਸੁਮਾਰਾ ਇਹ ਬਿਸਰਾਮ ਨਿਧ ਪਾਈ ਤੁਮ ਕਰਹੁ ਦਇਆ ਮੇਰੇ ਸਾਈਂ ਅਸੀ ਮਤ ਦਿਜਾ ਮੇਰੇ ਠਾਕੁਰ ਸਦਾ ਸਦਾ ਤੋਦ ਧਿਆਈ ਰਹਾ ਓ ਤੇਮਰੀ ਕਿਰਪਾ ਤੇ ਮੋਹ ਮਾਨ ਛੂਟਾ ਬਿਨਸੇ ਜਾਏ ਪਰਮਾਈ ਅਨੰਦ ਰੂਪ ਰਵੇ ਸਭ ਮੱਦੇ ਜਤ ਕਤ ਪੇਖੋ ਜਾਈ ਤੁਮ ਦਇਆਲ ਕਿਰਪਾਲ ਕਿਰਪਾ ਨਿਧ पतित पावन गोसाईं कोटि सुख आनंद राज पाए मुक्त निमख बुलाइ ਜਪ ਤਪ ਭਗਤ ਸਾ ਪੂਰੀ ਜੋ ਪ੍ਰਭ ਕਾ ਮਾਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ 부ਜੀ ਹੈ ਮਾਨਕ ਤ੍ਰਿਪਤੇ ਅਗਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭੋ ਕਾ ਮਾਨੇ ਪਾਈ ਨਾਮ ਜਪਤ ਤ੍ਰਿਸਨਾ ਸਭ ਬੂਜੀ ਹਾ ਨਾਨਕ ਤ੍ਰਿਪਤ ਅਗਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਸਰੀ ਮਹੱਲਾ ਪੰਜਵਾ ਪਾਨੀ ਪੱਖਾ ਪੀਸੋ ਸੰਤ ਆਗਾ ਗੁਣ ਗੋਵਿੰਦ ਜਸ ਗਾਈ ਸਾਸੇ ਸਾਸ ਮਨ ਨਾਮੁ ਸਮਾਰਾ ਇਹੋ ਬਿਸਰਾਮ ਨਿਦ ਪਾਈ